ਰੱਦੀ ਵੇਚ, ਅਖਬਾਰ ਵੇਚ, ਇੰਜਣ ਵੇਚ, ਪੁਰਾਣੇ ਬੂਹੇ ਵੇਚ, ਬਾਰੀਆਂ ਵੇਚ, ਘਰ ਦੇ ਭਾਂਡੇ ਵੀ ਵੇਚ ਲੋ। ਆ ਗਿਆ ਜੇ, ਆ ਗਿਆ ਭਾਈ। ਉਹ ਪਾਈ ਜਾ ਕੰਜਰਾ, ਜੋ ਵੀ ਲੱਭਣਾ ਪਾਈ ਜਾ ਬਸ ਤੂੰ। ਆ ਪਿੰਡ ਵਾਲਿਆਂ ਨੂੰ ਲੁੱਟ ਕੇ ਜਾਣਾ ਚਾਹੀ। ਘੱਟੋ ਘੱਟ ਲੱਖ ਰੁਪਈਏ ਦਾ ਮਾਲ ਪਿਆ ਸਾਰਾ ਹੀ ਆਵੇ, ਜਿੰਨਾ ਵੀ ਇੱਧਰ ਨੂੰ ਪਿਆ ਨਾ, ਲੱਖ ਤੋਂ ਉੱਤੇ ਮਾਲ ਆ।
ਮੈਂ ਸੁਣਿਆ ਪਿੰਡ
ਲੋਹਾ ਵੇਚ, ਰੱਦੀ ਵੇਚ, ਭਾਂਡੇ ਵੇਚ, ਬੂਹੇ ਵੇਚ, ਅਖਬਾਰ ਵੇਚ ਲਾ।
ਮੈਂ ਸੁਣਿਆ ਮੈਂ ਸੁਣਿਆ ਪਿੰਡ ਵਾਲੇ ਖੱਚ ਬੜੇ ਤਗੜੇ ਆ ਉਹ।
ਹਾਂਜੀ,
ਪਿੰਡ ਵਾਲੇ ਖੱਚ ਬੜੇ ਤਗੜੇ ਆ।
ਉਹ ਕੋਈ ਗੱਲ ਨਹੀਂ ਐ।
ਉਹ ਖਾਸ ਕਰਕੇ ਲੰਮਾ ਜਿਹਾ ਭਾਊ।
ਉਹ ਅਸੀਂ ਖੱਚਾਂ ਦੇ ਖਾਚਾ, ਸਾਨੂੰ ਕੀ ਭੈਣ ਚੋ ਕਿਹਨੇ ਲੁੱਟ ਲੈਣਾ, ਦੱਸ ਮੈਨੂੰ, ਹੈ ਕੋਈ ਲੁੱਟ ਲੂਗਾ?
ਆ ਭਾਊ ਕਿੱਧਰ
ਉਹ ਸਤਿ ਸ੍ਰੀ ਅਕਾਲ ਜੀ।
ਓ ਹੋਰ ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਕਿੱਧਰ ਤੁਰੇ ਫਿਰਦੇ ਤੁਸੀਂ?
ਠੀਕ ਠਾਕ ਆ ਜੀ, ਤੁਸੀਂ ਸੁਣਾਓ ਹੋਰ ਮਹਾਰਾਜ?
ਹੋਰ ਜੀ,
ਠੇਕੇਦਾਰ ਹੀ ਲੱਗਣਾ।
ਕਿੱਧਰ ਗੇੜੇ ਮਾਰੇ ਨੇ ਅੱਜ?
ਕਿਹੜੇ ਗੁੜੇ ਕਾਹਦੇ ਆ ਲੋਹਾ ਰੱਦੀ ਖਰੀਦਣ ਡਏ ਆ, ਤੁਸੀਂ ਕੋ ਵੇਚਣਾ ਤੇ ਦੱਸੋ।
ਚੇਲਾ ਨਵਾਂ ਰੱਖਿਆ ਈ।
ਚੇਲਾ ਨਹੀਂ, ਲੇਲਾ ਵਾ ਮੇਰਾ।
ਆਹਾ।
ਤੋੜਾ ਪਾਟਾ ਪਾਇਆ ਉੱਪਰ।
ਆਵੇ ਚੇਲਾ, ਮਾਲ ਤੇ ਹੈਗਾ ਇਹਨਾਂ ਕੋਲ।
ਖੜ ਜਾ, ਖੜ ਜਾ, ਹਲੋ ਵੀਰ, ਬਾਹਰ ਆ।
ਉਹ ਇੱਧਰ ਕੱਢ, ਮਾਲ ਹੈਗਾ ਹੀ ਇਹਨਾਂ ਕੋਲ ਹੈ ਵਧੀਆ ਮਾਲ ਆ।
ਪਹਿਲਾਂ ਗੱਲ ਤੇ ਸੁਣ ਲਓ ਬਾਹਰ ਇੱਕ ਮਿੰਟ।
ਲੈ ਲੈਨੇ ਆ ਵੀਰ, ਲੈ ਲੈਨੇ ਆ।
ਓ ਵੀਰ, ਇਹ ਜਿਹੜੇ ਲੋਹੇ 'ਚ ਤੂੰ ਵੜ ਗਿਆ ਨਾ, ਲੋਹਾ ਬੜਾ ਮਹਿੰਗਾ ਈ, ਸਾਥੋਂ ਲਿਆ ਨਹੀਂ ਜਾਣਾ ਬਾਹਰ ਆ।
ਪਹਿਲਾਂ ਪੁੱਛ ਤੇ ਲੋ।
ਉਹ ਵੀਰ, ਅਸੀਂ ਤਾਂ ਟਰੱਕਾਂ ਦੇ ਟਰੱਕ ਵੇਚ ਕੇ ਖਾ ਗਏ ਆ, ਤੂੰ ਕਿਹੜੀਆਂ ਗੱਲਾਂ ਕਰਦਾ ਓਏ?
ਉਹ ਕਢਾਉਣੇ ਵਾਲੇ ਦੀ ਗੱਲ ਕਰਨ ਦੇ ਆਈ ਆ ਪਲਾਸਟਿਕ।
ਆ ਪਲਾਸਟਿਕ ਵਾਲੇ ਉਹ ਇੱਧਰ ਆ।
ਉਹ ਭਰਾਵਾ, ਤੂਤੀ ਬੋਲਦੀ ਆ ਮੇਰੀ ਡਬੱਈ ਤੱਕ,
ਉਹ
ਜੋ ਮਰਜ਼ੀ
ਕਿਤੇ ਪੁੱਛ ਲਈ ਰਾਜੂ ਕਬਾੜੀਆ।
ਜਿਹੜੀ ਲੈ ਕੇ ਉਹ ਜਿਹੜੀ ਲੈ ਕੇ ਨਹੀਂ ਦਿੰਦੇ ਜਵਾਕਾਂ ਨੂੰ, ਉਹ ਵੀ ਬੋਲਦੀ ਇੱਧਰ
ਉਹ ਤੂੰ ਪਹਿਲਾਂ ਕਿੱਧਰ
ਓ ਇੱਧਰ ਆ ਜਾ, ਤੈਨੂੰ
ਆ।
ਬਾਹਰ ਵੜਦਾ? ਆਵੇ ਚਾਂਦੀ ਦਾ ਹਾਈ ਸਾਡੇ
ਕਹਿਣ ਦੇ ਆ ਜਾ ਹੁਣ ਇੱਧਰ।
ਇਹ ਇਹਨੂੰ ਸੋਨੇ ਚ ਮਲਾਓ ਜਾ ਕੇ ਫਿਰ ਇੱਥੇ ਇੱਥੇ ਕਿਉਂ ਸੁੱਟਿਆ ਫਿਰ?
ਪੀਪਾ।
ਓਏ ਇੱਧਰ ਆ।
ਉਹ ਸਾਡੇ ਵੱਡੇ ਵਡੇਰਿਆਂ ਨੇ ਲੋਹਾ ਰੱਖਿਆ, ਕੋਈ ਸ਼ੋਰੂਮ ਥੋੜੀ ਬਣਾਏ।
ਆ ਦੇਖ ਪਾ ਰਿਹਾ ਤੂੰ ਰੇਟ ਲਾ ਕੀ ਹੈ। ਚਾਂਦੀ ਦਾ ਪੀਪਾ ਹੈ, ਬਹੁਤ ਹੀ ਪੁਰਾਣਾ ਹੈ ਸਾਡੇ
ਇਹ ਤੇਰੀ ਦਾਦੀ ਦੇ ਦਾ ਕੇ ਹੀ ਚਾਂਦੀ ਦਾ ਪੀਪਾ, ਹੋਰ ਕਿਸੇ ਨੇ ਫੁੱਦੂ ਬਣਾਏ ਓ ਭਰਾ।
ਹਾਂ ਸਮਝ ਲੈ ਸੋਹਜ। ਉਹ ਭਰਾਵਾ ਐਡਾ ਮਹਿੰਗਾ ਪੁਰਾਤਨ ਹੈ, ਪੁਰਾਤਨ ਪਾ
ਓ ਭਰਾਵਾ, ਲੋਹੇ ਦੇ ਪੀਪੇ ਨੂੰ ਚਾਂਦੀ ਦੇ ਪੀਪੇ ਬਣਾਉਣ ਦੇ ਨੇ।
ਉਹ ਕੀ
ਦੋ।
ਉਹ ਵੀਰ,
ਰੇਟ ਦੇਂਗਾ?
ਰੇਟ ਦੱਸ।
ਚੱਲ ਤੂੰ ਇਹ ਦੱਸ।
ਪੁਰਾਤਨ ਤੈਨੂੰ ਸ਼ੀਸ਼ੇ ਨੂੰ ਬਣਾ ਕੇ ਰੱਖੋ, ਕਿਸੇ ਪ੍ਰਦਰਸ਼ਨੀ ਚ ਖੜੋ, ਤੁਹਾਨੂੰ ਪੈਸੇ ਆਉਣ।
ਸ਼ੀਸ਼ੇ 'ਚ ਤੁਸੀਂ ਬਣਾਓ। ਉਹ ਸ਼ੀਸ਼ੇ ਤਾਂ ਤੁਹਾਨੂੰ ਦੇਣਾ, ਤੁਸੀਂ ਬਣਾ ਕੇ ਰੱਖੋ ਬਾਬਾ ਜੀ।
ਪੰਜੀ ਰੁਪਏ ਕਿਲੋ ਠੀਕ ਹੈ ਉਸਤਾਦ।
ਪੱਚੀ ਆ, ਪੰਜੀ ਰੁਪਏ ਲੈ ਲਾਂਗੇ ਵੀਰ।
ਹਾਂ।
ਓਏ ਰੱਖ ਉਸੇ, ਰੱਖ ਓਏ, ਫੜੋ ਇਹਦੇ ਕੋਲ ਲੋਹਾ ਓਏ।
ਚੱਲ ਉੱਥੇ ਰੱਖ ਭਰਾ, ਤੂੰ ਇਹ ਕਾਗਜ਼ਾਂ ਦੇ ਭਾਅ ਲਾਉਣ ਲਿਆ ਲੋਹਾ ਦੱਸ ਹੈ
ਮਹਿੰਗੇ
ਚੱਲ ਯਾਰ,
ਉਹ
ਭਾਅ
ਪੰਜੀ ਰੁਪਏ ਕਿੱਥੋਂ
ਵੀਰ,
ਦਾ ਲੋਹਾ ਤੇ ਪੰਜੀ
ਭਰਾ?
ਬਾਰਾਂ ਰੁਪਏ ਅਖਬਾਰ ਤੇ ਪੱਚੀ ਰੁਪਏ ਜਿਹੜਾ ਵਾ ਨਾ ਇਹ
ਰੁਪਏ।
ਨਹੀਂ ਨਹੀਂ,
ਲੋਹਾ ਵਿਕਦਾ ਵਾ।
ਢੇਲੀ ਹੋਰ ਲਾ ਦੇ ਉਸਤਾਦ।
ਲੈਣ ਦੇਣ ਵਾਲੀ ਗੱਲ ਕਰ ਭਾ।
ਢੇਰੀ ਸਾਢੇ ਪੱਚੀ ਰੁਪਏ ਦੇ ਦਾਂਗੇ।
ਨਾ ਭਰਾਵਾ, ਇਸ ਨਹੀਂ ਵੇਚਣਾ।
ਓਏ ਇਹ ਮੈਨੂੰ ਠੇਕ
ਉਹ ਨਹੀਂ ਨਹੀਂ,
ਉਹ ਚੋਰੀ ਦੀਆਂ ਬੋਤਲਾਂ ਏਦਾਂ
ਆ ਵੇਚਣਾ,
ਓ ਮੈਨੂੰ ਯਾਰ ਇਹ ਲੋਹਾ ਖਰੀਦਣ ਵਾਲੇ ਲੱਗਦੇ ਹੀ ਨਹੀਂ ਆ।
ਨਾ ਇਹ ਤੇਰੇ ਬੋਰੇ 'ਚ ਨਹੀਂ ਪੈਣਾ। ਇਹ ਬੋਰੀ ਵੱਡੀ ਲਿਆ ਕਾਕਾ।
ਆ ਵੇਚਣਾ ਵਾ। ਆ ਤੇ
ਇਹ ਲੱਗਦਾ ਨਵੇਂ ਨਵੇਂ ਬਣੇ ਆ ਕਵਾੜੀਏ,
ਹਾਂ,
ਉਹ ਭਰਾ, ਤੂੰ ਕਿਤੇ ਰਾਜੂ ਕਬਾੜੀਏ ਦਾ ਨਾਂ ਲੈ ਲੈ ਇੰਡੀਆ ਦੇ ਵਿੱਚ, ਤੂਤੀ ਬੋਲਦੀ ਤੂਤੀ।
ਤੂੰ ਪਤਾ ਨਹੀਂ ਅਜੇ।
ਉਹ ਪੀਪਣੀ ਜਵਾਕਾਂ ਵਾਲੀ ਪੀਪਣੀ
ਆ ਬਾਬਾ ਇਹਦਾ ਕੀ ਕਰੇਗਾ ਤੂੰ?
ਮੈਂ ਤੇ ਮਿੰਟ ਤੋਂ ਪਹਿਲਾਂ ਬੰਦਾ ਟਰੱਕ ਚ ਪਾ ਦਿੰਦਾ।
ਬੋਲਦੀ।
ਭਾ ਤੈਨੂੰ ਲੋਹੇ ਦਾ ਰੇਟ ਨਹੀਂ ਪਤਾ ਕੀ ਹੈ।
ਓਏ ਉਸਤਾਦ ਜੀ, ਇਹਨੂੰ ਦਹਾਂ ਦਾ ਪੀਸ
ਉਹ ਵੀਰ, ਮਿੰਟ ਤੋਂ ਪਹਿਲਾਂ ਬੰਦਾ ਜਿਹੜਾ ਨਾ ਟਰੱਕ ਚ ਪਾ ਦੇਈਦਾ ਵਾ ਲੋਹੇ ਦੇ ਨਾਲ ਹੀ। ਤੂੰ ਕਿਹੜੀਆਂ ਗੱਲਾਂ ਕਰਦਾ ਓਏ?
ਉਹ
ਅਸੀਂ ਤੇ ਟਰੱਕਾਂ ਦੇ
ਚਲੋ ਦੱਸੋ
ਚੱਲ ਬਹੁਤੀਆਂ ਗੱਲਾਂ ਨਾ ਕਰ, ਰੇਟ ਦੱਸ ਕੀ
ਟਰੱਕ ਖਾ ਗਏ ਆ।
ਹਾਂ ਭਾ,
ਦੇਂਗਾ ਸਹੀ ਸਹੀ ਲਾ ਲਾ।
ਛੱਬੀ ਰੁਪਏ ਬਸ ਬਸ।
ਉਹ ਨਹੀਂ ਨਾ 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 ਭਾ।
ਉਹ ਮੇਰੇ ਚੇਲੇ ਨੇ ਛੱਬੀ ਕਹਿ ਤੇ ਮੈਂ ਤੇ ਪੰਜੀਆਂ ਤੋਂ ਨਹੀਂ ਵਧਣਾ।
ਪੀਪਾ ਯਾਰ।
ਇਹ ਤੇਰਾ ਚੇਲਾ ਵੀ ਲਾਇਆ ਐਵੇਂ ਹੀ, ਇਹ ਨਾਲ ਲਈ ਫਿਰਦਾ, ਇਹਨੂੰ ਵੀ ਨਹੀਂ ਪਤਾ ਵੀ ਰੇਟ ਲਾਉਣਾ ਕਿੰਨੀ ਚੰਗੀ ਚੀਜ਼ ਆ।
ਉਹ ਵੀਰ ਅਸੀਂ ਪੂਰਾ ਰੇਟ ਲਾਉਣ ਡੇ, ਤੁਸੀਂ ਯਾਰ ਪਤਾ ਨਹੀਂ ਕਿਹੜੀਆਂ ਗੱਲਾਂ ਕਰਨ ਡੇ।
ਆ ਪੀਪੇ ਚੈੱਕ ਕਰ।
ਇਹਨਾਂ ਦੇ ਲੱਛਣ ਨਹੀਂ ਯਾਦ ਪਿਆ।
ਵੀਰ ਹੁਜਤਾਂ ਨਾ ਕਰੋ, ਜੇ ਲੋਹਾ ਵੇਚਣਾ ਤੇ ਦੱਸੋ, ਸਾਡੀ ਗੱਡੀ ਆਉਣ ਵਾਲੀ ਆ।
ਚਲਾ ਉਹ ਆਹ ਠੇਕਾ ਆ ਪਿਆ ਸਮਾਨ ਵੇਖੋ।
ਮਾਰੋ ਠੇਕਾ।
ਆ ਵਿੱਚੇ ਆ ਵਿੱਚੇ ਪਾ ਲਈ
ਉਹ ਮਗਰ ਦਾ ਕਿਹਦਾ? ਉਹ ਵੀ ਤੁਹਾਡਾ ਹੀ ਆ?
ਉਹ ਵੀ ਸਾਡਾ ਹੀ ਹੈ,
ਆਪਣਾ ਹੀ ਆ ਸਾਰਾ ਹੀ ਆ
ਉਹ ਸਾਡਾ ਹੀ, ਸਾਰਾ
ਸਾਰਾ ਸਾਡਾ ਹੀ ਹੈ।
ਵੇਖ।
ਸਾਰਾ ਤੁਹਾਡਾ ਹੀ ਆ।
ਹਾਂ,
ਹਾਂ
ਚਲੋ ਇਹ ਤੁਹਾਡਾ
ਵੇਖ ਤੂੰ ਹਿਸਾਬ
ਇੱਕ ਇੱਕ ਚੈੱਕ ਦੇ ਕਰ ਲੈ ਸਾਦਾ, ਮੈਂ ਪਹਿਲੇ ਪਹਿਲੇ ਰੇਟ ਕਰੀ ਜਾਂਦਾ।
ਰੁਪਈਆ ਪੰਜ। ਕਰ ਲਾ, ਕਰ ਲਾ ਯਾਰ, ਕਰ ਲਾ, ਕਰ ਲਾ,
ਚੈੱਕ ਕਰਨ ਨੂੰ ਦੱਸ ਇਹ ਕੇ ਗਿਆ।
ਉਹ ਚਾਚ ਸੀ ਪਿੰਨੀਆਂ ਪਈਆਂ ਇਹ ਚ।
ਚੇਲਾ ਵਾਵਾ ਚੈਂਟ ਰੱਖਿਆ ਹੀ ਇਹਨੇ।
ਕਰ ਲਾ।
ਇਹ ਵਿੱਚ ਕਵਾੜ ਤੇ ਹੈ ਨਹੀਂ ਸਾਲ ਵਿੱਚ, ਇਹਨਾਂ ਟੁੱਟੀਆਂ
ਹੋਰ ਕੀ ਪਿਆ? ਇਹ ਮਠਿਆਈਆਂ ਪਈਆਂ ਆ।
ਨਹੀਂ ਹੋਰ ਇਹਦੇ ਵਿੱਚ ਬਾਲੂ ਛਾਈਆਂ ਰੱਖੀਆਂ ਨੇ, ਲੋਹਾ ਹੀ ਸਾਰਾ ਰੱਖਿਆ ਏ ਅਸੀਂ।
ਫਲਸ਼ਾਂ ਪਾਈਆਂ ਵਿੱਚ ਇਹਨਾਂ ਨੇ। ਆਹ ਆਹ ਆ ਚੁੱਕ ਚੁੱਕ ਕੇ ਬੋਤਲਾਂ ਚੋਰੀ ਦੁਕਾਨ ਦੇ ਸੁਰੱਖਿਆ ਵਿੱਚ।
ਉਹ ਭਾ ਕਵਾੜ ਕਹਿੰਦੇ ਇਹਨੂੰ ਆ।
ਉਹ ਮੈਨੂੰ ਤੇ ਇਹ ਚੋਰ ਹੀ ਲੱਗਦਾ, ਕਿਸੇ ਹੋਰ ਦਾ ਨਾ ਵੇਚ ਦੇਣ
ਲੱਗਦਾ ਮੈਨੂੰ ਸ਼ੱਕ ਇਹੋ ਲੱਗਣ ਡਿਆ।
ਉਹ ਕਾਕਾ ਕਬਾੜ ਦੇ ਢੇਰ ਲੱਗੇ ਨੇ, ਜੇ ਤੇ ਤੈਨੂੰ ਥੋੜਾ ਵਿਖਾਇਆ, ਅੱਗੇ ਢੇਰ ਲੱਗੇ ਨੇ
ਆ, ਕੋਈ ਆ ਕੇ ਇੱਥੇ ਸਾਨੂੰ ਟੰਬੇ ਮਾਰਦਾ ਹੋਵੇ।
ਆਹ ਲੈ, ਇਹ ਤਾਂ ਫਲਸ਼ਾਂ ਲਈ ਫਿਰ ਟੁੱਟੀਆਂ, ਇਹ ਥੋੜੀ ਕੁ
ਢੇਰ।
ਉਹ ਉਹ ਇਹ ਨਹੀਂ ਲੈਣੀਆਂ ਅਸੀਂ। ਤੂੰ ਵੀ ਉਹੋ ਜਿਹੀਆਂ ਗੱਲਾਂ ਨਾ ਕਰਿਆ ਕਰ ਯਾਰ, ਚੱਜ ਦਾ ਲੋਹਾ ਵੇਖ ਜੇ ਵੇਖਣਾ ਤੇ।
ਇਹ ਫਲੈਸ਼ ਵਾਲੇ ਜ਼ਿਆਦਾ ਹੀ ਜਾਂਦਾ ਕੁਝ।
ਆ ਆ ਲੋਹਾ ਵੇਚਣ ਡਿਆ ਆਪਣੇ ਬਜ਼ੁਰਗਾਂ ਦੀਆਂ ਜੈਕਟਾਂ ਪਾਈ ਫਿਰਦੇ ਵਿੱਚ ਇਹਨਾਂ ਨੇ।
ਪਾ ਤੂੰ ਲੋਹੇ ਦਾ ਰੇਟ ਦੱਸ
ਲੋਹੇ
ਪੰਜ ਸੌ
ਯਾਰ ਮੈਨੂੰ
ਜੱਟ ਕਿੰਨਾ
ਰੁਪਿਆ ਸਾਰਾ,
ਖੂਹ ਦੇ ਡੱਡੂ ਲੱਗਦੇ ਨੇ, ਨਾ ਲੈਣਾ ਲੂਣਾ ਕੁਛ ਨਹੀਂ।
ਆ। ਇਹ ਗੱਲਾਂ ਦਾ ਕੜਾਹ ਬਣਾਈ ਜਾਂਦੇ ਆ।
ਹਾਂ
ਸਾਢੇ ਪੰਜ ਸੌ ਠੀਕ ਆ ਸਾਰਾ ਸਾਰਾ।
ਉਹ ਤੇ ਵੀਰ ਖਾ ਲੋ ਨਾ ਫੇਰ, ਗੱਲਾਂ ਦਾ ਕੜਾ ਬਣਾਉਣ ਡਏ ਆ ਤੇ ਅਸੀਂ, ਤੁਸੀਂ ਸਾਨੂੰ ਲੋਹਾ ਵੇਚੋ।
ਹਾਂ,
ਤੁਹਾਡੀ ਲੋਹਾ ਲੈਣ ਵਾਲੀ ਨੀਤ ਹੈ ਨਹੀਂ,
ਆਈ ਲੋਹਾ ਵਿੱਚ ਆਈ ਆਈ ਤੈਨੂੰ ਲੋਹੇ ਵਾਲ
ਤੁਹਾਡੀ ਵਿੱਚ ਲੱਛਣ ਨਹੀਂ ਹੈਗੇ ਲੱਗਦੇ ਮੈਨੂੰ।
ਸਾਡੇ ਤਾਂ ਬੱਚਣ ਵਾਲੇ ਇੱਚਣ ਵਾਲੇ ਹੈਗੇ ਹੀ ਹੈਗੇ ਨੇ।
ਭੇਜਿਆ, ਤੂੰ ਕੱਪੜਿਆਂ ਵੱਲ ਵੜ ਗਿਆ ਜਾ ਕੇ।
ਲੋਹਾ ਇਹ ਪੰਜ ਸੌ ਰੁਪਿਆ ਜ਼ਿਆਦਾ
ਓਏ ਇਹ ਤਾਂ ਜਨਾਨੀਆਂ ਨੂੰ ਵੀ ਭੈੜੇ ਆ ਜਿਹੜੇ ਇੰਨਾ ਜਿੱਦਣ ਡਏ ਆ। ਭਰਾ ਤੁਸੀਂ ਦੱਸੋ ਕੀ ਲੈਣਾ ਇਹਦਾ?
ਮੈਨੂੰ ਉਹ ਬੰਦਾ ਭਲਾ ਮਾਨਸ ਲੱਗਦਾ ਖਲੋਤਾ ਵਿਚਕਾਰ ਜਿਹੜਾ। ਇੱਧਰ ਆ ਵੀ, ਇਹਨਾਂ ਇਹਨਾਂ ਗੱਲ ਕਰੋ ਵੀਰ, ਤੂੰ ਦੱਸ ਕਿੰਨੇ ਕਿੰਨੇ ਪੈਸੇ
ਬਾਬਾ ਜੀ
ਦੱਸ ਯਾਰ।
ਤੁਸੀਂ ਕਿੰਨੇ ਦੇਣਾ ਚਾਹੁੰਦੇ ਜੀ?
ਓਏ ਅਸੀਂ ਪੰਜੀ ਰੁਪਏ ਲਾ ਦਾਂਗੇ ਵੀਰ।
ਪੰਜੀ ਪੁੰਜੀ ਕੁਛ ਨਹੀਂ ਬਾਬਾ ਜੀ ਲੱਗਣਾ।
ਉਹ ਚੇਲੇ ਮੇਰੇ ਨੇ ਛੱਪੀ ਗਏ ਤੇ ਹੋਰ ਦੱਸ।
ਨਾ ਨਾ ਨਾ,
ਉਹ ਚੇਲੇ ਨੂੰ ਤੇ ਪਤਾ ਨਹੀਂ ਪੁੱਛਦੇ
ਰੁਪਈਏ ਬੱਤੀ ਨੂੰ ਲੋਹਾ ਦੇਣਾ ਹੀ ਅਸਾਂ ਨੇ, ਬਹੁਤ ਮਹਿੰਗਾ ਲੋਹਾ ਹੈ ਅੱਜ ਕੱਲ।
ਤੁਹਾਨੂੰ ਇਹਦੇ
ਆ ਚਾਂਦੀ ਦੀ ਕੌਲੀ ਤੁਹਾਡੀ ਆ?
ਹਾਂ ਸਾਡੀ ਏ।
ਆਹੋ, ਇਹ ਤੁਹਾਡੇ ਦਾਦੇ ਦੇ ਦਾਦ ਚ ਆਈ ਹੋਣੀ, ਇਹਨੂੰ ਮੁੜਾ ਕੇ ਰੱਖੋ ਵੀਰ।
ਬੜਾ ਕੁਝ ਲੱਭਣਾ ਤੈਨੂੰ।
ਉਹ ਨਹੀਂ, ਸਾਡੇ ਪੜਦਾਦੇ ਦੇ ਆਈ ਸੀ, ਦਾਦੇ ਸਾਡੇ ਮੇਰੀ ਤੇ ਚਾਂਦੀ ਖਤਮ ਹੋ ਗਈ ਸੀ, ਪੜਦਾਦੇ ਦੇ ਦਾਜ ਚ ਆਈ।
ਕੋਈ ਨਹੀਂ, ਕੋਈ ਨਹੀਂ,
ਪੜਦਾਦੇ ਦੇ ਦਾਦ ਚ ਆਈ ਸੀ ਤੇ ਜਿਹੜਾ
ਹਾਂ
ਰੁਪਈਆ
ਪਾ-
ਲੱਗਣੇ ਕਿੱਥੋਂ?
ਸਾਰਾ ਹਜ਼ਾਰ।
ਜਿਹੜਾ ਪਾਕਿਸਤਾਨ ਲੁੱਟ ਮਾਰ ਕਰਨ ਗਿਆ ਸੀ,
ਜਿਹੜੀ ਲਾਹੌਰੋਂ ਆਉਂਦੀਆਂ ਸੀ ਚੀਜ਼ਾਂ ਉਹੀ ਨੇ।
ਉਹ ਉਹ ਉਧਰ ਵੇਖ, ਉਹ ਗਦਰ ਫਿਲਮ ਲੜਕਾ ਵੀ ਪਹਿਲੇ ਗਵਾਚਾ ਹੋਵੇ, ਇਹਨੂੰ ਚੁੱਕਿਆ ਇਹਨਾਂ ਨੇ।
ਉਹ ਹੀ ਲੁੱਟ ਮਾਰ ਦਾ ਹੀ ਮਾਲ ਹੋਇਆ ਫੇਰ। ਅਸੀਂ ਵੀ ਲੁੱਟ ਕੇ ਖੜਨਾ ਤੁਹਾਨੂੰ। ਉਹ ਨਲਕਾ ਉਹੀ ਪਿਆ
ਇਹ
ਉਹੀ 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 ਉਹੀ
ਸੀ ਗਦਰ ਫਿਲਮ ਵਾਲਾ।
ਇਹ ਸਾਲੇ ਚੋਰ ਲੱਗਦੇ ਸਭ ਮੈਨੂੰ ਯਾਰ ਸਾਲ
ਓਹ, ਤੁਹਾਡਾ ਦਾਦਾ ਹੀ ਪੁੱਟ ਕੇ ਲਿਆਇਆ ਸੀ,
ਨਹੀਂ, ਸਾਡੇ ਪੜਦਾਦੇ ਦੇ ਮੁੰਡੇ ਨੇ ਪਟਿਆ ਸੀ।
ਤਾਂ ਹੀ ਉਹਨੂੰ ਲੱਭਣ ਡਏ ਅਜੇ ਤੱਕ ਫੇ।
ਹਾਂ
ਆਹੋ,
ਆ ਕਦੇ ਆਪਣੇ ਫਸ ਕੇ
ਉਹ ਗਦਰ ਥ੍ਰੀ ਬਾਨੀ, ਉਹ ਨਲਕਾ ਦੇਵਾਂਗੇ ਨਾ ਉਹਦੇ ਚ।
ਉਹ ਨਲਕਾ ਜਗ੍ਹਾ ਤੇ ਵੀਰ ਤੂੰ ਕਿਤੇ ਵੀ ਪੁੱਛ ਲਈ, ਰਾਜੂ ਕਬਾੜੀਏ ਦਾ ਨਾਂ ਪੁੱਛ ਕੇ ਵੇਖ ਲਈ, ਡਬੱਈ ਤੱਕ ਤੂਤੀ ਬੋਲਦੀ।
ਹਾਂ
ਮਿੰਟ ਤੋਂ ਪਹਿਲਾਂ ਬੰਦਾ ਟਰੱਕ ਦੇ ਅੰਦਰ ਕਰਦਾ ਹੀ ਜਾਪਾਂ।
ਯਾਰ ਪਹਿਲਾਂ ਇਹਦਾ ਨਾਂ ਹੀ ਪਤਾ ਕਰੋ, ਛੱਤੀ ਵਾਰੀ ਕਹਿਤਾ ਨੇ ਤੂਤੀ ਬੋਲਦੀ, ਬੋਲਦੀ ਕਿੱਥੇ ਤੂਤੀ ਇਹਦੀ?
ਮੈਨੂੰ ਲੱਗਦਾ ਉਦਾਂ ਲੋਹਾ ਲੈ ਜਾਂਦਾ ਤਾਂ ਕਰਕੇ ਨਾ ਚੱਲਦਾ ਭਾਅ ਦਾ।
ਗੱਲ ਤੇ ਮੈਨੂੰ ਵੀ ਇਦਾਂ ਹੀ ਲੱਗਦਾ, ਮੈਨੂੰ ਲੱਗਦਾ ਸ਼ਾਇਦ ਉਹ ਚੋਰ
ਉਹ ਵੀਰ ਮੈਂ ਤੁਹਾਨੂੰ ਚੋਰ ਲੱਗਦਾ ਵਾਂ?
ਆਹੋ ਕਿੱਥੋਂ
ਲੱਗਣ ਦਿਆ ਏ।
ਉਹ ਜਾ ਭਰਾ, ਤੁਸੀਂ ਵੇਚਣਾ ਤੇ ਦੱਸੋ ਯਾਰ, ਉਹ ਗੱਲ ਹੈ।
ਪਾ ਦੱਸ ਇਹਦਾ ਰੇਟ ਦੱਸ ਸਹੀ ਸਹੀ ਕੀ ਰੇਟ ਦੱਸ ਤੂੰ।
ਲੋਹਾ ਤੇ ਤੁਹਾਡਾ ਸਾਰਾ ਹੀ ਪਿਆ ਵਾ, ਪਲਾਸਟਰ ਵੀ ਪਿਆ ਵਾ।
ਵਾਹ ਕਿੰਨਾ ਵਾ, ਬੜਾ ਵਾਧੂ।
ਯਾਰ ਲੋਹਾ ਤੇ ਤੈਨੂੰ ਅਜੇ ਵਿਖਾਇਆ ਹੀ ਕੁਝ ਨਹੀਂ, ਅਸੀਂ ਲੋਹਾ ਤੇ ਦੂਰ ਦੂਰ ਤੋਂ
ਇੱਕ
ਇਹਦਾ ਇਹ ਟ੍ਰੇਲਰ ਹੈ।
ਲੋਹਾ
ਆ
ਮਿੰਟ ਚੁੱਪ ਕਰ
ਹੈ।
ਆ ਆ ਵੇਲਾ, ਆ ਵੇਲਾ, ਸਾਡੇ ਕਸਟਮਰਾਂ ਦੇ ਫੋਨ ਆਉਣ ਡੇ ਆ ਵੀਰ ਸਾਨੂੰ ਤੇ ਲੋਕ ਫੋਨ ਕਰ ਕਰਕੇ ਜਿਹੜੇ ਆ ਨਾ ਉਹ ਅ, ਅ, ਦਿੰਦੇ ਆ।
ਯਾਰ, ਸਾਨੂੰ ਕੀ ਸੁਣ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਮੈਨੂੰ ਲੱਗਦਾ ਥਾਣਿਓਂ ਫੋਨ ਆਉਂਦੇ ਨੇ ਚੋਰੀ ਦੇ ਲੋਹੇ ਦੇ।
ਹੋਰ ਠੀਕ ਠਾਕ ਜੇ? ਹਾਂਜੀ, ਕਿੰਨਾ ਲੋਹਾ ਵਾ?
ਮੈਨੂੰ ਲੱਗਦਾ ਕੋਈ ਪੈਸੇ ਵਾਲੇ।
ਦੋ ਗੱਡੀਆਂ ਲੋਹਾ।
ਠੀਕ ਆ ਜੀ, ਆ ਗਏ ਅਸੀਂ ਤੁਹਾਨੂੰ ਰਾਜੂ ਨਸ਼ਹਿਰੀ ਦੀ ਤੇ ਤੂਤੀ ਬੋਲਦੀ ਡਬੱਈ ਤੱਕ ਆ ਗਏ, ਆ ਗਏ ਬਸ ਤੁਹਾਡੇ ਕੋਲ। ਵੀਰ ਦੱਸੋ ਯਾਰ, ਅਸੀਂ ਸਾਨੂੰ ਬਾਬਾ ਜਾਇਆ ਨਾ ਕਰੋ।
ਇਹਦੇ ਲੱਗਦਾ ਅਲਾਰਮ ਵੀ ਲਾਇਆ ਜਿਹੜਾ ਚੁੱਕ ਲਿਆ। ਆਹ ਕਿਹੜਾ ਦੋ ਟਰੱਕ ਗਈ ਭਰੇ।
ਉਹ ਆਹ ਬੰਦਾ ਮੈਨੂੰ ਸਿਆਣਾ ਲੱਗਦਾ। ਵੀਰ, ਤੂੰ ਦੱਸ ਵੀ ਵੇਚਣਾ ਕਿ ਨਹੀਂ ਵੇਚਣਾ ਯਾਰ?
ਵੇਚਣਾ ਸੀ।
ਤੇ ਵੇਚਣਾ ਤੇ ਵੇਚੋ ਯਾਰ, ਅਸੀਂ ਪੰਜੀ ਰੁਪਏ ਦੇਣ ਤੇ ਡਏ ਆ।
तो ਤੁਸੀਂ ਰੇਟ ਲਗਾਓ ਇਸਕੇ।
ਉਹ ਰੇਟ ਯਾਰ ਲਾਉਣ ਤੇ ਡਏ ਸੀ, ਹੁਣ ਪੰਜੀ ਦਾ ਸਤਾਈ ਕਰਤਾ ਯਾਰ, ਹੋਰ ਦੱਸੋ।
ਯਾਰ ਤੂੰ ਦੇ ਅਠਾਈ ਰੁਪਈਏ ਸਾਰਾ ਲੋਹਾ ਚੁੱਕ। ਯਾਰ ਤੂੰ ਅਠਾਈ ਰੁਪਈਏ ਦੇ ਸਾਰਾ ਲੋਹਾ ਚੁੱਕ ਲਾ, ਕੰਮ ਨਿਬੇੜ ਯਾਰ।
ਇਹਨੂੰ ਚਾਂਦੀ ਲੱਗੀ ਅਠਾਈ ਰੁਪਏ ਦੇ ਦੀ ਅਸੀਂ।
ਉਹ ਵੀਰ, ਇਹਨੂੰ ਕਿਹੜੀ ਚਾਂਦੀ ਲੱਗੀ ਕਿ ਸੋਨਾ ਲੱਗਾ ਹੈ, ਦੱਸ।
ਓਏ।